ਇਹ ਬੰਦਾ ਹਿੰਦੂ ਟਾਈਗਰ ਫੋਰਸ ਦਾ ਆਪਣੇ ਆਪ ਨੂੰ ਦੱਸ ਰਿਹਾ। ਇਸ ਬੰਦੇ ਨੇ ਇੰਨਾ ਜ਼ਿਆਦਾ ਗੰਦ ਬੋਲਿਆ ਹੈ, ਗੁਰੂ ਨਾਨਕ ਦੇਵ ਮਹਾਰਾਜ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ ਨੇ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ। ਮਾਤਾ ਗੁਜਰੀ ਤੋਂ ਲੈ ਕੇ ਇਹਨਾਂ ਨੇ ਕਿਸੇ ਨੂੰ ਵੀ ਇਸ ਬੰਦੇ ਨੇ ਸ਼ਰਮ ਨਹੀਂ ਕੀਤੀ। ਉਹ ਗੁਰੂ ਗ੍ਰੰਥ ਸਾਹਿਬ ਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਦਾ, ਬਾਬਾ ਦੀਪ ਸਿੰਘ ਨੂੰ ਕੱਢਦਾ। ਇਹਨੂੰ ਲਾਈਫ ਇੰਪ੍ਰਿਜ਼ਨਮੈਂਟ ਕਰਨ, ਉਮਰ ਕੈਦ ਕਰਨ ਜਾਂ ਫਾਂਸੀ ਕਰਨ। ਯਾਰ ਇਹ ਗੱਲ ਬਣਦੀ ਐ? ਐਦੂੰ ਅੱਗੇ ਮਰਡਰ ਨਾ ਹੋਣਗੇ ਯਾਰ, ਐਦੂੰ ਅੱਗੇ ਲੋਕ ਲੜਨਗੇ ਨਾ ਆਪਸ ਵਿੱਚ। ਉਹ ਬਹੁਤ ਹਿੰਦੂ ਭਰਾ ਨੇ ਜਿਹੜੇ ਬਾਬੇ ਨਾਨਕ ਨੂੰ ਮੰਨਦੇ ਨੇ, ਪਰ ਇਹਦੇ ਨਾਲ ਇੱਕ ਨਫ਼ਰਤ ਤਾਂ ਪੈਦਾ ਕਰਤੀ ਨਾ ਜੀ। ਸਾਡੇ ਉਲਟ ਸਾਨੂੰ ਇਹ ਲੱਗ ਰਿਹਾ ਹੈ ਕਿ ਜਿੰਨੀ ਵੀ ਹਿੰਦੂ ਟਾਈਗਰ ਫੋਰਸ ਜਾਂ ਹੋਰ ਨੇ, ਇਹ ਸਾਡੇ ਐਂਟੀ ਨੇ। ਸਾਡਾ ਇੱਕ ਵੀ ਲੀਡਰ ਇਸ ਪੁਆਇੰਟ ਤੇ ਬੋਲਦਾ ਹੀ। ਕਿਸੇ ਹੋਰ ਧਰਮ ਤੇ ਹਮਲਾ ਹੋਇਆ ਹੁੰਦਾ ਤੇ ਬੰਦਾ ਪੱਗ ਵਾਲਾ ਹੁੰਦਾ ਤੇ ਸਾਡੇ ਬੰਦਿਆਂ ਨੇ ਤੇ ਖੌਰੂ ਪਾ ਦੇਣਾ ਚੁੱਕ ਸਿੱਖਾਂ ਨੇ। ਐਸ ਦਾ ਜਵਾਬ ਦੇਣ ਨਹੀਂ ਜਾਣਦੇ। ਇਹ ਇਹਨਾਂ ਦਾ ਮੂੰਹ ਵੱਢਿਆ ਹੋਇਆ, ਹੁਣ ਬੋਲ ਨਹੀਂ ਸਕਦੇ। ਨਾ ਇਹਨਾਂ ਦੇ ਉਲਟ ਬੋਲਣਾ ਤੇ ਨਾ ਸਰਸੇ ਵਾਲੇ ਸਾਹਿਬ ਦੇ ਉਲਟ ਬੋਲਣਾ। ਫੇਰ ਕਹਿਣਾ ਜੀ ਅਸੀਂ ਤਾਂ ਸ਼੍ਰੋਮਣੀ ਅਕਾਲੀ ਦਲ।
ਇਹ ਸਵਾਲ ਬੜੇ ਖੜੇ ਹੁੰਦੇ ਨੇ, ਕਹਿੰਦੇ ਨੇ ਕਿ ਸਿੱਖੀ ਦੀ ਗੱਲ ਜਿਹੜੇ ਆ ਉਹ ਐਡਵੋਕੇਟ ਹਰਪਾਲ ਸਿੰਘ ਖਾਰਾ ਤਾਂ ਜਿਹੜੇ ਕਰਦੇ ਨੇ, ਪਰ ਕਹਿੰਦੇ ਖੁਦ ਸਾਬਤ ਸੂਰਤ ਸਿੱਖ ਨਹੀਂ ਆ, ਦਾੜੀ ਨੂੰ ਰੰਗਦੇ ਜਿਹੜੇ ਉਹ ਨੇ, ਖੁਦ ਸਾਬਤ ਸੂਰਤ ਸਿੱਖ ਨਹੀਂ ਤੇ ਕਹਿੰਦੇ ਗੱਲ ਉਹ ਸਿੱਖੀ ਦੀ ਕਰਦੇ ਨੇ।
ਦੇਖੋ, ਗੱਲ ਇਸ ਤਰ੍ਹਾਂ ਹੈ, ਇਹ ਕਿਤੇ ਨਹੀਂ ਲਿਖਿਆ, ਇਹ ਜ਼ਿਆਦਾਤਰ ਸ਼੍ਰੋਮਣੀ ਅਕਾਲੀ ਦਲ ਵਾਲੇ ਕਰ ਰਹੇ। ਇਹ ਜਦੋਂ ਵੋਟ ਲੈਂਦੇ ਨੇ ਉਦੋਂ ਕਹਿੰਦੇ ਨੇ ਕਿ ਸਾਨੂੰ ਮੋਨਾ ਬੰਦਾ ਜਾਂ ਦਾੜੀ ਰੰਗਣ ਵਾਲਾ ਬੰਦਾ ਵੋਟ ਨਾ ਪਾਵੇ, ਅਸੀਂ ਤਾਂ ਸ਼੍ਰੋਮਣੀ ਅਕਾਲੀ ਦਲ। ਇਹਨਾਂ ਨੇ ਕਿਤੇ ਕਿਹਾ ਹੈ ਕਿ ਸਾਨੂੰ ਬੰਦਾ ਉਹ ਵੋਟ ਪਾਵੇ ਜਿਹੜਾ ਗੁਰਸਿੱਖ ਬੰਦਾ ਵੋਟ ਪਾਵੇ? ਵੋਟ ਮੰਗਣ ਲਈ ਤੁਹਾਡੇ ਜਾਂ ਮੇਰੇ ਵਰਗੇ ਬੰਦਿਆਂ ਕੋਲ, ਮੋਨਿਆਂ ਕੋਲ ਵੀ ਆਉਣਾ, ਪਰ ਸਵਾਲ ਨਾ ਪੁੱਛੋ ਇਹਨਾਂ। ਪੰਜਾਬ 'ਚ ਨਾਰਾ ਵੀ 1965-66 ਦੇ ਵਿੱਚ ਆਇਆ ਸੀ, ਕੱਛ ਕੜਾ ਕਿਰਪਾਨ ਧੱਕ ਦਿਆਂਗੇ ਪਾਕਿਸਤਾਨ। ਇਹ ਨਾਰੇ ਚੱਲਦੇ ਕਿੱਥੋਂ ਨੇ? ਤੇ ਗੁਰੂ ਗ੍ਰੰਥ ਸਾਹਿਬ ਉੱਤੇ ਸੁੱਟਿਆ ਹੋਵੇ ਤੇ ਕਿਹਾ ਹੋਵੇ ਸਿੱਖੋ ਤੁਹਾਡਾ ਗੁਰੂ ਪਿਆ ਜਾਗਦਾ, ਬਿਠਾਓ ਇਹਨੂੰ। ਉਸ ਦੇਸ਼ ਦੇ ਅੰਦਰ ਤੁਸੀਂ ਸੋਚ ਸਕਦੇ ਹੋ ਸਾਡੀ ਇੱਜ਼ਤ ਹੋਵੇ? 400 ਤੋਂ 450 ਗੁਰਦੁਆਰਾ ਤਿੰਨਾਂ ਦਿਨਾਂ ਸਾੜ ਦੇਣਾ, ਉਹ ਸੋਚ ਸਕਦੇ ਹੋ ਸਾਡੀ ਇੱਜ਼ਤ ਹੋਵੇ?
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ ਤੁਸੀਂ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਸੋਸ਼ਲ ਮੀਡੀਆ ਦਾ ਯੁੱਗ ਆ, ਪਰ ਸੋਸ਼ਲ ਮੀਡੀਆ ਕਹਿੰਦੇ ਨੇ ਕਿ ਜੇਕਰ ਸਹੀ ਢੰਗ ਦੇ ਨਾਲ ਵਰਤਿਆ ਜਾਵੇ ਤਾਂ ਬਹੁਤ ਵਧੀਆ ਆ, ਪਰ ਜੇਕਰ ਸੋਸ਼ਲ ਮੀਡੀਆ ਨੂੰ ਵਰਤਣ ਦਾ ਢੰਗ ਕੁਝ ਐਸਾ ਅਪਣਾ ਲਿਆ ਜਾਵੇ ਕਿ ਜਿਸ ਦੇ ਨਾਲ ਦੂਸਰੇ ਧਰਮਾਂ ਦੇ ਉੱਪਰ ਟਾਰਗੇਟ ਕੀਤਾ ਜਾਵੇ ਤਾਂ ਕਿਸ ਤਰ੍ਹਾਂ ਦੇ ਨਾਲ ਸਹਿਣ ਕੀਤਾ ਜਾ ਸਕਦਾ ਆ। ਜੇਕਰ ਪਿਛਲੇ ਦਿਨਾਂ ਦੀ ਜੇਕਰ ਗੱਲ ਕਰਾਂ ਤਾਂ ਇੱਕ ਮਣੀ ਨਾਮਕ ਜਿਹੜੇ ਹੈਗੇ ਮੁੰਡੇ ਦੇ ਵੱਲੋਂ ਬੇਅਦਬੀ ਕੀਤੀ ਜਾਂਦੀ ਆ। ਬੇਅਦਬੀ ਵੀ ਇਸ ਕਦਰ ਕੀਤੀ ਜਾਂਦੀ ਹੈ ਕਿ ਜੇਕਰ ਅਸੀਂ ਤੁਹਾਨੂੰ ਕੁਝ ਵੀ ਦਿਖਾਵਾਂਗੇ ਜਾਂ ਕੁਝ ਵੀ ਬੋਲ ਕੇ ਦੱਸਾਂਗੇ ਤਾਂ ਸਾਨੂੰ ਵੀ ਉਸ ਚੀਜ਼ ਦੀ ਸ਼ਰਮ ਆ ਰਹੀ ਹੈ ਕਿਸ ਕਦਰ ਉਹਨੇ ਗੁਰੂ ਸਾਹਿਬਾਨਾਂ ਨੂੰ ਜਿਹੜੀਆਂ ਨੇ ਉਹ ਗਾਲਾਂ ਕੱਢੀਆਂ ਨੇ, ਕਿਸ ਕਦਰ ਜਿਹੜਾ ਉਹਨੇ ਸਿੱਖ ਧਰਮ ਦੇ ਬਾਰੇ ਦੇ ਵਿੱਚ ਬੋਲਿਆ। ਕੀਤਾ ਕੁਝ ਐਸਾ ਜਾਂਦਾ ਕਿ ਇੱਕ ਪੋਸਟ ਦੇ ਥੱਲੇ ਕਮੈਂਟ ਕੀਤੇ ਜਾਂਦੇ ਨੇ ਤੇ ਉਹ ਕਮੈਂਟ ਵੀ ਤਸਵੀਰਾਂ ਦੇ ਰੂਪ ਦੇ ਵਿੱਚ ਹੁੰਦੇ ਨੇ ਤੇ ਉਹ ਤਸਵੀਰਾਂ ਵੀ ਇੰਨੀਆਂ ਕੁ ਭੱਦੀਆਂ ਨੇ ਕਿ ਦੇਖਦਿਆਂ ਨੂੰ ਵੀ ਸ਼ਰਮ ਆਉਂਦੀ ਆ ਤੇ ਦੇਖਦਿਆਂ ਨੂੰ ਵੀ ਇੱਕ ਗੁੱਸਾ ਚੜ੍ਹਦਾ ਕਿ ਆਖਿਰ ਇਹ ਇਨਸਾਨ ਹੈ ਕੌਣ। ਹਾਲਾਂਕਿ ਹੁਣ ਉਸ ਦੇ ਉੱਪਰ ਪਰਚਾ ਦਰਜ ਹੋ ਗਿਆ, ਉਹ ਜੇਲ੍ਹ ਦੇ ਵਿੱਚ ਹੈ ਤੇ ਇਸ ਦਾ ਕੇਸ ਜਿਹੜਾ ਹੈਗਾ ਐਡਵੋਕੇਟ ਹਰਪਾਲ ਸਿੰਘ ਖਾਰਾ ਹੋਰਾਂ ਦੇ ਕੋਲ ਹੈ। ਖਾਰਾ ਸਾਹਿਬ ਦੇ ਨਾਲ ਗੱਲਬਾਤ ਕਰਾਂਗੇ ਕਿ ਕਿਉਂ ਇਹ ਚੀਜ਼ਾਂ ਰੁਕ ਨਹੀਂ ਰਹੀਆਂ, ਕਿਉਂਕਿ ਜਿਹੜੀ ਇਹ ਤਸਵੀਰਾਂ ਵਾਇਰਲ ਕੀਤੀਆਂ ਜਾਂਦੀਆਂ ਕਿ ਇੱਕ ਜਾਂ ਅੱਧੀ ਨਹੀਂ, ਕਮ ਸੇ ਕਮ ਵੀ 36 ਤੋਂ 38 ਤਸਵੀਰਾਂ ਜਿਹੜੀਆਂ ਨੇ, ਐਸੀਆਂ ਤਸਵੀਰਾਂ, ਨਿੰਦਣਯੋਗ ਤਸਵੀਰਾਂ ਜਿਹੜੀਆਂ ਨੇ ਉਹ ਵਾਇਰਲ ਕੀਤੀਆਂ ਜਾਂਦੀਆਂ ਨੇ। ਸਭ ਤੋਂ ਪਹਿਲਾਂ ਖਾਰਾ ਸਾਹਿਬ ਦਾ ਸਵਾਗਤ ਕਰਾਂਗੇ, ਫਿਰ ਅਗਲੀ ਗੱਲ ਵੱਲ ਵਧਾਂਗੇ। ਖਾਰਾ ਸਾਹਿਬ, ਸਵਾਗਤ rmb television ਤੇ।
ਸਤਿ ਸ਼੍ਰੀ ਅਕਾਲ ਜੀ।
ਖਾਰਾ ਸਾਹਿਬ, ਸਭ ਤੋਂ ਪਹਿਲਾਂ ਪ੍ਰਤੀਕਰਮ ਇਹੀ ਲੈਣਾ ਚਾਹੂੰਗਾ ਕਿ ਆਖਿਰ ਕਿਉਂ ਇਹ ਚੀਜ਼ਾਂ ਰੁਕ ਕਿਉਂ ਨਹੀਂ ਰਹੀਆਂ, ਜਾਂ ਇਸ ਕਦਰ ਮਤਲਬ ਕੋਈ ਇੱਕ ਦੋ ਗੱਲ ਨਹੀਂ, ਕੋਈ ਇੱਕ ਦੋ ਨਹੀਂ, 36 ਕਮੈਂਟ ਕੀਤੇ ਜਾਂਦੇ ਨੇ ਤੇ ਭੱਦੀਆਂ ਤਸਵੀਰਾਂ ਜਿਹੜੀਆਂ ਉਹ ਵਾਇਰਲ ਕੀਤੀਆਂ ਜਾਂਦੀਆਂ, ਪਤਾ ਨਹੀਂ ਕੀ ਕੁਝ ਲਿਖਿਆ ਜਾਂਦਾ, ਸ਼ਾਇਦ ਬੋਲਦਿਆਂ ਨੂੰ ਵੀ ਸਾਨੂੰ ਸ਼ਰਮ ਆਵੇ।
ਦੇਖੋ, ਗੱਲ ਇਸ ਤਰ੍ਹਾਂ ਹੈ, ਇਹ ਗੱਲ ਕੋਈ ਐਡੀ ਨਵੀਂ ਵੀ ਨਹੀਂ ਕਹਿ ਸਕਦੇ ਆਪਾਂ। ਤੁਸੀਂ ਇਹਨੂੰ ਪਿੱਛੇ ਲੈ ਕੇ ਜਾਓਗੇ ਤਾਂ 70-75 ਸਾਲ ਹੋ ਚੁੱਕੇ ਨੇ ਹਿੰਦੁਸਤਾਨ ਦੀ ਹਕੂਮਤ ਦੇ ਜਾਂ ਹਿੰਦੁਸਤਾਨ ਤੇ ਜਿਨ੍ਹਾਂ ਨੇ ਰਾਜ ਕੀਤਾ ਹੈ, ਉਹਨਾਂ ਨੇ ਸਿਵਾਏ ਸਿੱਖਾਂ ਤੋਂ ਨਫ਼ਰਤ ਤੋਂ ਬਿਨਾਂ ਉਹਨਾਂ ਨੇ ਦੂਜੀ ਗੱਲ ਹੀ ਨਹੀਂ ਕੀਤੀ ਕਿਤੇ। ਤੇ ਅੱਜ ਤੀਕਰ ਸਿੱਖਾਂ ਨੇ ਕਿਤੇ ਵੀ ਹਿੰਦੂ ਧਰਮ ਦੇ ਉਲਟ, ਮੁਸਲਮਾਨ ਧਰਮ ਦੇ ਉਲਟ, ਈਸਾਈ ਦੇ ਕਿਸੇ ਦੇ ਪੈਗੰਬਰ ਜਾਂ ਪੀਰ ਪੈਗੰਬਰ ਕਿਸੇ ਦੇ ਵੀ ਉਲਟ ਇਹੋ ਜਿਹੀ ਕੋਈ ਵਰਡਿੰਗ ਨਹੀਂ ਵਰਤੀ, ਨਾ ਹੀ ਕਿਸੇ ਤੇ ਹਮਲਾ ਕੀਤਾ। ਤਾਂ ਸਨ 47 ਤੋਂ ਬਾਅਦ ਤਾਂ ਇੱਕ ਪੰਜਾਬ 'ਚ ਨਾਅਰਾ ਵੀ 1965-66 ਦੇ ਵਿੱਚ ਆਇਆ ਸੀ, ਕੱਛ ਕੜਾ ਕਿਰਪਾਨ ਧੱਕ ਦਿਆਂਗੇ ਪਾਕਿਸਤਾਨ। ਇਹ ਨਾਅਰੇ ਚੱਲਦੇ ਕਿੱਥੋਂ ਨੇ? ਤੁਹਾਡੇ ਸਿੱਖਾਂ ਦੇ ਉਲਟ ਬੋਲਦੇ ਕੌਣ ਨੇ? ਉਹ ਸਾਰਾ ਹੀ ਸਿਸਟਮ ਇੱਕ ਅਲੱਗ ਹੈ, ਉਹਨੂੰ ਸਿੱਖਿਆ ਦੇਣ ਵਾਲੀ ਇੱਕ ਅਲੱਗ ਚੀਜ਼ ਹੈ। ਉਹਨਾਂ ਨੂੰ ਪੰਜਾਬ ਤੇ ਹਮਲੇ ਕਰਨ ਲਈ ਭੇਜਿਆ ਜਾਂਦਾ ਹੈ, ਜੋ ਜ਼ਬਾਨ ਦੇ ਰਾਹੀਂ ਹਮਲੇ ਕੀਤੇ ਜਾਂਦੇ ਨੇ ਪੰਜਾਬ ਦੇ ਉੱਤੇ, ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਸਿੱਖ ਹੈ ਜਿਹੜਾ ਉਹ ਬਰਦਾਸ਼ਤ ਨਹੀਂ ਕਰਦਾ। ਸਿੱਖ ਆਪਦੇ ਗੁਰੂ ਸਾਹਿਬਾਨ ਦੀ ਜਿਹੜੀ ਬੇਅਦਬੀ ਹੈ ਜਾਂ ਬਦਨਾਮੀ ਕਰਦੇ ਨੇ ਲੋਕ, ਇੱਕ ਸਿੱਖ ਕਰੈਕਟਰ ਹੈ ਜਿਹੜਾ ਇਹਨੂੰ ਬਰਦਾਸ਼ਤ ਨਹੀਂ ਕਰਦਾ। ਤਾਂ ਸਿੱਖਾਂ ਨੂੰ ਬੌਖਲਾਹਟ ਚ ਲਿਆਉਣ ਲਈ, ਉਹਨਾਂ ਦੀ ਸੋਚ ਨੂੰ ਵਨ ਸਾਈਡਡ ਕਰਨ ਦੇ ਲਈ ਇਹ ਲੋਕ ਹਮੇਸ਼ਾ ਹੀ ਟਾਈਮ ਟਾਈਮ ਤੇ ਬਕਵਾਸ ਕਰਦੇ ਨੇ। ਤਾਂ ਇਹ ਜਿਹੜਾ ਪਰਚਾ ਦਰਜ ਕਰਾਇਆ ਹੈ, ਇਹ ਸਰਦਾਰ ਅਵਤਾਰ ਸਿੰਘ ਸਨ ਆਫ ਪ੍ਰੀਤਮ ਸਿੰਘ ਨੇ ਜਿਨ੍ਹਾਂ ਨੇ ਪਰਚਾ ਦਰਜ ਕਰਾਇਆ। ਤੇ ਜਿਹੜਾ ਮੁਲਜ਼ਮ ਹੈ ਮਨੀ, ਪਿਤਾ ਦਾ ਨਾਂ ਪੱਪੂ ਮੋੜੀਆ ਇਹੋ ਜਿਹਾ। ਤਾਂ ਇਸ ਨੇ ਕੀ ਕੀਤਾ ਹੈ, ਇੱਕ 18 ਅਗਸਤ ਦੇ ਕਰੀਬ ਇੱਕੋ ਦਿਨ 'ਚ ਬੈਠ ਕੇ, ਇਹ ਫੋਟੋ ਦਿਖਾਉਣ ਵਾਲੀਆਂ ਨਹੀਂ, ਇਸ ਬੰਦੇ ਨੇ ਇੰਨਾ ਜ਼ਿਆਦਾ ਗੰਦ ਬੋਲਿਆ ਹੈ। ਗੁਰੂ ਨਾਨਕ ਦੇਵ ਮਹਾਰਾਜ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ ਨੇ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ ਨੇ। ਮਾਤਾ ਗੁਜਰੀ ਤੋਂ ਲੈ ਕੇ ਇਹਨਾਂ ਨੇ ਕਿਸੇ ਨੂੰ ਵੀ ਇਸ ਬੰਦੇ ਨੇ ਸ਼ਰਮ ਨਹੀਂ ਕੀਤੀ, 1% ਵੀ ਨਹੀਂ ਸ਼ਰਮ ਕਰ ਰਿਹਾ।
ਉਹ ਗੁਰੂ ਗ੍ਰੰਥ ਸਾਹਿਬ ਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਦਾ, ਬਾਬਾ ਦੀਪ ਸਿੰਘ ਨੂੰ ਕੱਢਦਾ। ਤਾਂ ਦੇਖੋ ਫਿਰ ਟਾਰਗੇਟ ਕਿਵੇਂ ਕੀਤਾ ਜਾਂਦਾ ਹੈ। ਕੱਲੇ ਕੱਲੇ ਜਿੱਥੇ ਸਾਨੂੰ ਜ਼ਿਆਦਾ ਵਿਸ਼ਵਾਸ ਹੈ ਜਿਸ ਗੁਰੂ ਦਾ, ਜਿਸ ਦਸਾਂ ਗੁਰੂਆਂ ਦਾ ਨਾਮ ਬਹੁਤ ਹੈ, ਪਰ ਜਿੱਥੇ ਉਹਨੂੰ ਲੱਗਦਾ ਕਿ ਜ਼ਿਆਦਾ ਇੰਪੋਰਟੈਂਟ ਨੇ, ਉੱਥੇ ਜ਼ਿਆਦਾ ਗਾਲ ਵਰਾ ਰਿਹਾ। ਇੰਨੇ ਗੰਦੇ ਕਮੈਂਟ ਕਰਦਾ ਉਹ, ਤਾਂ ਮੈਨੂੰ ਲੱਗਦਾ ਬੰਦਾ ਵੇਖ ਕੇ ਉਹਦਾ ਮਨ ਹੀ ਬੰਦੇ ਦਾ ਹੋਰ ਕਰਦਾ, ਮਰ ਜੇ ਜਾਂ ਕੁਝ ਬੰਦੇ ਇਹੋ ਜਿਹੀ ਪ੍ਰੋਬਲਮ ਆ ਜੇ। ਇੱਥੋਂ ਤੱਕ ਬੰਦਾ ਉਹਨਾਂ ਨੂੰ ਪੜ੍ਹ ਕੇ ਪਾਗਲ ਹੋ ਜਾਂਦਾ ਹੈ ਕਿ ਜਿਹੜਾ ਅਣਖੀ ਬੰਦਾ ਹੈ, ਜਿਹਨੂੰ ਹੈਗੀ ਹੈ ਕਿ ਯਾਰ ਮੇਰਾ ਤਾਂ ਸਾਰਾ ਕੁਝ ਹੀ ਇਹ ਹੈ, ਪਰ ਇਹ ਵਾਰ-ਵਾਰ ਹੋ ਰਿਹਾ ਹੈ। ਇੱਕ ਨੋਟ ਕਰਨ ਵਾਲੀ ਗੱਲ ਹੈ, ਇਹ ਬੰਦਾ ਹਿੰਦੂ ਟਾਈਗਰ ਫੋਰਸ ਦਾ ਆਪਣੇ ਆਪ ਨੂੰ ਦੱਸ ਰਿਹਾ। ਦੇਖੋ ਸਾਡੇ ਖਾੜਕੂ ਹੋਏ ਨੇ, ਉਹਨਾਂ ਨੇ ਕਿਤੇ ਵੀ ਕਿਸੇ ਧਰਮ ਦੀ ਕਿਸੇ ਵੀ ਉਹ ਧਾਰਮਿਕ ਚਿੰਨ੍ਹ ਸੀ ਜਾਂ ਕੋਈ ਲੇਡੀ ਸੀ ਉਸ ਧਰਮ ਦੇ ਅੰਦਰ, ਇਹੋ ਜਿਹੀਆਂ ਥੋੜ੍ਹਾ ਗੱਲਾਂ ਕਰਦੇ ਹੁੰਦੇ ਸੀ। ਮਤਲਬ ਹੀ ਕੋਈ ਨਹੀਂ, ਆਪਦੀ ਇੱਕ ਸੋਚ ਹੈ, ਪਰ ਸਾਡੀ ਸੋਚ ਦੂਜੇ ਪ੍ਰਤੀ ਐਡਾ ਜ਼ਹਿਰ ਬੋਲੇਗੀ, ਇਹ ਤਾਂ ਬਹੁਤ ਮਾੜੀ ਗੱਲ ਹੈ, ਕਿਉਂਕਿ ਸਾਡੇ ਸਮਝਣ ਦਾ ਫਰਕ ਹੈ। ਜਿਸ ਲੋਕਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਸਾੜਿਆ ਹੋਵੇ, ਅੱਗ ਲਾਈ ਹੋਵੇ ਦਿੱਲੀ ਦੇ ਵਿੱਚ, ਤੇ ਗੁਰੂ ਗ੍ਰੰਥ ਸਾਹਿਬ ਉੱਤੇ ਸੁੱਟਿਆ ਹੋਵੇ ਤੇ ਕਿਹਾ ਹੋਵੇ ਸਿੱਖੋ ਤੁਹਾਡਾ ਗੁਰੂ ਪਿਆ ਜਾਗਦਾ, ਬਿਠਾਓ ਇਹਨੂੰ, ਉਸ ਦੇਸ਼ ਦੇ ਅੰਦਰ ਤੁਸੀਂ ਸੋਚ ਸਕਦੇ ਹੋ ਸਾਡੀ ਇੱਜ਼ਤ ਹੋਵੇਗੀ? 400 ਤੋਂ 450 ਗੁਰਦੁਆਰਾ ਤਿੰਨਾਂ ਦਿਨਾਂ ਸਾੜ ਦੇਣਾ, ਉਹ ਸੋਚ ਸਕਦੇ ਹੋ ਸਾਡੀ ਇੱਜ਼ਤ ਹੋਵੇਗੀ? ਜਿੱਥੇ ਅਕਾਲ ਤਖਤ ਸਾਹਿਬ ਤੇ ਹਮਲਾ ਕਰਕੇ ਉੱਥੇ ਕਹਿਣਾ ਕਿ ਅੱਤਵਾਦੀ ਨੇ, ਉਹ ਸੋਚ ਸਕਦੇ ਹੋ ਉਹਨਾਂ ਦੀ ਸੋਚ ਸਾਡੇ ਪ੍ਰਤੀ ਸਹੀ ਹੋਵੇਗੀ? ਪਰ ਸ਼ਰਮ ਕਿੱਥੇ ਆਉਂਦੀ ਹੈ, ਸਾਡਾ ਇੱਕ ਵੀ ਲੀਡਰ ਇਸ ਪੁਆਇੰਟ ਤੇ ਬੋਲਦਾ ਹੀ ਨਹੀਂ, ਨਾ ਨਹੀਂ ਬੋਲਦੇ। ਉਹਨਾਂ ਨੂੰ ਕੋਈ ਆਪਦਾ ਧਰਮ ਨਾਲ ਮਤਲਬ ਨਹੀਂ, ਕੋਈ ਕਿਸੇ ਚੀਜ਼ ਨਾਲ ਲਿੰਕ ਨਹੀਂ, ਨਾ ਬੋਲਣਾ ਹੀ ਨਹੀਂ, ਚੁੱਪ ਰਹਿਣਾ। ਜੇ ਇੱਥੇ ਪੱਗ ਵਾਲਾ, ਇੱਥੇ ਜੇ ਬੰਦਾ ਹੋਰ ਹੁੰਦਾ ਇਹ ਸਾਰੇ ਬੋਲਦੇ, ਕਿਸੇ ਹੋਰ ਧਰਮ ਤੇ ਹਮਲਾ ਹੋਇਆ ਹੁੰਦਾ ਤੇ ਬੰਦਾ ਪੱਗ ਵਾਲਾ ਹੁੰਦਾ ਤੇ ਸਾਡੇ ਬੰਦਿਆਂ ਨੇ ਤੇ ਖੌਰੂ ਪਾ ਦੇਣਾ ਚੁੱਕ ਕੇ ਸਿੱਖਾਂ ਨੇ। ਇੱਕ ਹੋਰ ਦੇਖੋ, ਕੋਈ ਵੀ ਧਾਰਮਿਕ ਸੰਸਥਾ ਇਸ ਦੇ ਵਿੱਚ ਨਹੀਂ ਆਈ। ਕੱਲ੍ਹ ਮੇਰੇ ਕੋਲ ਇੱਕ ਸਰਦਾਰ ਅਵਤਾਰ ਸਿੰਘ ਬਜ਼ੁਰਗ ਨੇ ਤੇ ਜਾਂ ਦਲ ਖਾਲਸਾ ਦੇ ਬੰਦੇ, ਉਹ ਪਿੱਛੋਂ ਆਏ ਨੇ, ਉਹ ਕਹਿੰਦੇ ਸਾਡੀ ਲੋੜ ਹੈ। ਮੈਂ ਪਰਚਾ ਦਰਜ ਹੋ ਗਿਆ, ਲੋੜ ਤਾਂ ਹੁਣ ਹੈ ਹੀ ਨਹੀਂ ਕਿਸੇ ਚੀਜ਼ ਦੀ। ਪਰ ਮੈਂ ਇੱਕ ਗੱਲ ਦੇਖਿਆ, ਜਿਹੜੇ ਬੰਦੇ ਤੁਹਾਡੇ ਲਈ ਤੁਰਦੇ ਨੇ, ਤੁਹਾਡੇ ਬੇਅਦਬੀ ਦੇ ਵਿੱਚ ਤੁਹਾਡੇ ਗੁਰੂ ਸਾਹਿਬਾਨਾਂ ਦੇ ਜਿਹੜੇ ਉਲਟ ਬੋਲਦੇ ਨੇ, ਉਹਨਾਂ ਦੇ ਉਲਟ ਲੜਦੇ ਨੇ, ਸਾਡੇ ਬੰਦੇ ਕੌਣ ਨੇ? ਸਾਡੇ ਬੰਦੇ ਤਾਂ ਇਹ ਨੇ। ਤੇ ਫਿਰ ਅਸੀਂ ਇਹਨਾਂ ਦੂਜਿਆਂ ਦੇ ਮਗਰ ਕਿਉਂ ਤੁਰਦੇ ਹਾਂ ਭਾਈ, ਜਦੋਂ ਆਵਾਜ਼ ਹੀ ਨਹੀਂ ਕੱਢਦੇ, ਇਹ ਬੋਲਦੇ ਹੀ ਨਹੀਂ। ਇਹ ਸ਼੍ਰੋਮਣੀ ਅਕਾਲੀ ਦਲ ਜਿਹੜਾ ਇਹਨਾਂ ਦਾ ਹੈਗਾ ਹੈ, ਉਹਦਾ ਕੀ ਹੁਣ ਆਪਾਂ ਮੱਥਾ ਡੰਮੀਏ ਇੱਥੇ, ਜਿਨ੍ਹਾਂ ਨੂੰ ਪਤਾ ਹੀ ਨਹੀਂ, ਕੋਈ ਲਫ਼ਜ਼ ਦਾ ਮਤਲਬ ਨਹੀਂ, ਕੋਈ ਲਿੰਕ ਨਹੀਂ ਨਾ।
ਕਿਸੇ ਤੇ ਉਲਟ ਬੋਲਣਾ ਹੀ ਨਹੀਂ, ਕਿਉਂਕਿ ਕਿਤੇ ਨਾ ਕਿਤੇ ਲਿੰਕ ਇਹ ਹਿੰਦੂ ਟਾਈਗਰ ਫੋਰਸ ਵੀ ਸ਼ਾਇਦ ਇਹ ਕਿਸੇ ਇਹਨਾਂ ਦੀ ਸਭਾ ਨਾਲ ਹੀ ਹੋਵੇ, ਸ਼ਿਵ ਸੈਨਾ ਵਾਲਿਆਂ ਦੇ ਨਾਲ। ਅਜੇ ਕਨਫਰਮ ਤਾਂ ਨਹੀਂ, ਪਰ ਲੱਗਦੇ ਤਾਂ ਇਸੇ ਟਾਈਪ ਦੇ ਨੇ। ਇਹ ਤਾਂ ਅੱਗੇ ਇਨਵੈਸਟੀਗੇਸ਼ਨ ਚ ਆ ਜਾਏਗਾ ਕਿ ਕਿਹਦੇ ਨਾਲ ਲਿੰਕ ਨੇ। ਇਹ ਆਵੇਗਾ, ਜ਼ਰੂਰ ਆਵੇਗਾ, ਕਿਉਂਕਿ ਸਾਡੇ ਉਲਟ ਇਹੋ ਜਿਹੀ ਵਰਡਿੰਗ ਤਾਂ ਦੂਜੇ ਵੀ ਬੋਲਦੇ ਨੇ ਜਿਹਨਾਂ ਸਿੱਖਾਂ ਦੀਆਂ ਧੀਆਂ ਚੁੱਕਣ ਦੀ ਗੱਲ ਕੀਤੀ ਸੀ, ਪਰ ਕੋਈ ਵੀ ਪੋਲੀਟੀਕਲ ਪਾਰਟੀ ਨਹੀਂ ਬੋਲਦੀ। ਤੇ ਖਾਸ ਕਰਕੇ ਸਾਡੇ ਜਿਹੜੇ ਆ ਅੱਜ ਭੁੱਲਾਂ ਬਖਸ਼ਾਉਂਦੇ ਨੇ, ਆ ਵੀ ਵੱਡੀ ਭੁੱਲ ਹੈ। ਤੁਹਾਡੇ ਬੰਦਿਆਂ ਨੂੰ ਇੰਨਾ ਇੰਨਾ ਪਤਾ ਹੈ ਕਿ ਕਿੱਥੇ ਇਹਨਾਂ ਦੇ ਪ੍ਰਧਾਨ ਦੇ ਉਲਟ ਕੋਈ ਬੰਦਾ ਬੋਲਦਾ ਹੈ, ਉਹਦਾ ਜਵਾਬ ਦੇਣ ਜਾਣਦੇ ਨੇ ਤੇ ਐਸ ਦਾ ਜਵਾਬ ਦੇਣ ਨਹੀਂ ਜਾਣਦੇ। ਇਹ ਇਹਨਾਂ ਦਾ ਮੂੰਹ ਵੱਢਿਆ ਹੋਇਆ, ਹੁਣ ਬੋਲ ਨਹੀਂ ਸਕਦੇ। ਨਾ ਇਹਨਾਂ ਦੇ ਉਲਟ ਬੋਲਣਾ ਤੇ ਨਾ ਸਰਸੇ ਵਾਲੇ ਸਾਹਿਬ ਦੇ ਉਲਟ ਬੋਲਣਾ। ਫਿਰ ਕਹਿਣਾ ਜੀ ਅਸੀਂ ਤਾਂ ਸ਼੍ਰੋਮਣੀ ਅਕਾਲੀ ਦਲ।
ਖਾਰਾ ਸਾਹਿਬ, ਤੁਹਾਨੂੰ ਕੀ ਲੱਗਦਾ ਹੈ ਕਿ ਚਾਹੇ ਧਰਮ ਕੋਈ ਵੀ ਹੋਵੇ, ਚਾਹੇ ਸਿੱਖ ਹੈ, ਚਾਹੇ ਹਿੰਦੂ ਹੈ, ਚਾਹੇ ਮੁਸਲਿਮ ਹੈ, ਚਾਹੇ ਈਸਾਈ ਹੈ, ਤੁਹਾਨੂੰ ਨਹੀਂ ਲੱਗਦਾ ਕਿ ਕਿਉਂਕਿ ਤੁਸੀਂ ਕਾਨੂੰਨ ਦੇ ਨਾਲ ਜੁੜੇ ਹੋਏ ਹੋ ਲੰਬੇ ਸਮੇਂ ਤੋਂ, ਤੁਹਾਨੂੰ ਲੱਗਦਾ ਕਿ ਇੰਨਾ ਸਖਤ ਕਾਨੂੰਨ ਹੋਵੇ ਇਹਨਾਂ ਦੇ ਲਈ ਕਿ ਜੇਕਰ ਇਹ ਦੋਸ਼ੀ ਪਾਇਆ ਜਾਂਦਾ ਤਾਂ ਨਾਲ ਦੀ ਕੋਈ ਐਸੀ ਸਜ਼ਾ ਹੋਵੇ ਕਿ ਜੇ ਕੋਈ ਐਸਾ ਕੁਝ ਕਰਨ ਲੱਗਿਆ, ਚਾਹੇ ਉਹ ਕਿਸੇ ਵੀ ਧਰਮ ਦੇ ਖਿਲਾਫ ਕਰੇ, ਉਹ 200 ਵਾਰ ਸੋਚੇ ਕਿ ਯਾਰ ਜੇ ਮੈਂ ਆਹ ਕੁਝ ਕਰਤਾ ਤਾਂ ਮੈਨੂੰ ਆਹ ਭੁਗਤਣਾ ਪਊ, ਮੇਰੇ ਪਰਿਵਾਰ ਨੂੰ ਐਸਾ ਕੁਝ ਭੁਗਤਣਾ ਪਊ?
ਦੇਖੋ, ਮੈਂ ਜਦੋਂ ਦੂਜੀ ਤੀਜੀ ਵਾਰ ਪਾਕਿਸਤਾਨ ਗਿਆ 2021 ਦੇ ਵਿੱਚ, ਤਾਂ ਮੈਂ ਆ ਕੇ ਬਹੁਤ ਰੋਲਾ ਪਾਇਆ ਸੀ ਕਿ ਪਾਕਿਸਤਾਨ 'ਚ 295 ਸੀ ਹੈ, ਉਹਨਾਂ ਨੇ ਉਮਰ ਕੈਦ ਤੇ ਫਾਂਸੀ ਰੱਖੀ ਹੋਈ ਹੈ, ਤੁਸੀਂ ਕਿਉਂ ਨਹੀਂ ਇਹਦੀ ਅਮੈਂਡਮੈਂਟ ਕਰਾਉਂਦੇ? ਸਾਡੇ ਸਿੱਖ ਲੀਡਰ ਕੋਈ ਗਿਆ ਹੀ ਨਹੀਂ ਦਿੱਲੀ, ਨਾ ਮਤਲਬ ਹੀ ਕੋਈ ਨਹੀਂ। ਇੱਕ ਦੋ ਵਾਰੀ ਐਪਲੀਕੇਸ਼ਨ ਉਹ ਜਾ ਕੇ ਅੱਗੇ ਫਰਦਰ ਕਰ ਆਏ ਨੇ ਉਹਨੂੰ ਡਾਕੂਮੈਂਟ ਨੂੰ, ਉਦੋਂ ਅੱਗੇ ਨਹੀਂ ਗਏ। ਹੁਣ ਕਾਰਨ ਕੀ ਹੈ? ਹਿੰਦੁਸਤਾਨ ਦੀ ਹਕੂਮਤ ਇਸ ਦੀ ਜਿਹੜੀ ਸਜ਼ਾ ਨਹੀਂ ਵਧਾਉਣਾ ਚਾਹੁੰਦੀ। ਜੇ ਹੁਣ ਨਵਾਂ ਐਕਟ ਆਇਆ, ਉਸ ਦੇ ਵਿੱਚ ਵੀ ਨਾ ਕੋਈ ਲਾਈਫ ਇੰਪ੍ਰਿਜ਼ਨਮੈਂਟ ਹੈ, ਨਾ ਫਾਂਸੀ ਹੈ। ਕਾਰਨ ਕੀ ਹੈ? ਇਹਨਾਂ ਦੇ ਤਾਂ ਬੰਦੇ ਨੇ, ਇਹਨਾਂ ਦੇ ਤਾਂ ਬੰਦੇ ਦੂਜਿਆਂ ਨੂੰ ਡੀਫੇਮ ਕਰਦੇ ਨੇ। ਇਸੇ ਹਿੰਦੁਸਤਾਨ ਦੀ ਹਕੂਮਤ ਦੇ ਇਹ ਜਿਹੜੀਆਂ ਸੰਸਥਾ ਨੇ, ਇਹ ਦੂਜੇ ਘੱਟ ਗਿਣਤੀ ਦੇ ਜਿਹੜੇ ਧਰਮ ਨੇ ਉਹਨਾਂ ਦੇ ਉੱਪਰ ਇਹ ਅਤਿਆਚਾਰ ਕਰਦੇ ਨੇ, ਬਕਵਾਸ ਕਰਦੇ ਨੇ। ਇਹਨਾਂ ਨੇ ਛੱਡੇ ਹੋਏ ਨੇ। ਅਗਰ ਜੇ ਇਹਨਾਂ ਦੇ ਬੰਦੇ ਨਾ ਹੋਣ, ਇਹਨੂੰ ਲਾਈਫ ਇੰਪ੍ਰਿਜ਼ਨਮੈਂਟ ਕਰਨ, ਉਮਰ ਕੈਦ ਕਰਨ ਜਾਂ ਫਾਂਸੀ ਕਰਨ, ਯਾਰ ਇਹ ਗੱਲ ਬਣਦੀ ਹੈ। ਐਦੂ ਅੱਗੇ ਮਰਡਰ ਨਾ ਹੋਣਗੇ ਯਾਰ, ਐਦੂ ਅੱਗੇ ਲੋਕ ਲੜਨਗੇ ਨਾ ਆਪਸ ਵਿੱਚ। ਜਿਹੜੇ ਹਿੰਦੂ ਭਰਾ ਨੇ, ਜ਼ਰੂਰੀ ਨਹੀਂ ਕਿ ਸਾਰੇ ਹੀ ਇਹੋ ਜਿਹੇ ਨੇ। ਉਹ ਬਹੁਤ ਹਿੰਦੂ ਭਰਾ ਨੇ ਜਿਹੜੇ ਬਾਬੇ ਨਾਨਕ ਨੂੰ ਮੰਨਦੇ ਨੇ, ਹਰਮੰਦਰ ਸਾਹਿਬ ਜਾਂਦੇ ਨੇ, ਪਰ ਇਹਦੇ ਨਾਲ ਇੱਕ ਨਫ਼ਰਤ ਤਾਂ ਪੈਦਾ ਕਰਤੀ ਨਾ ਜੀ। ਸਾਡੇ ਉਲਟ ਸਾਨੂੰ ਇਹ ਲੱਗ ਰਿਹਾ ਹੈ ਕਿ ਜਿੰਨੀ ਵੀ ਹਿੰਦੂ ਟਾਈਗਰ ਫੋਰਸਾਂ ਹੋਰ ਨੇ, ਇਹ ਸਾਡੇ ਐਂਟੀ ਨੇ, ਇਹ ਜੱਜ ਕੇ ਬਕਵਾਸ ਕਰਦੇ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਉਲਟ ਬੋਲਦੇ ਨੇ, ਕਿਉਂਕਿ ਮੂੰਹ ਕਿੱਥੋਂ ਖੁੱਲਿਆ ਉਹਨਾਂ ਦਾ। ਉਹਨਾਂ ਨੂੰ ਇਹ ਲੱਗਾ ਕਿ ਸਿੱਖਾਂ ਨੇ ਤਾਂ ਆਪ ਹੀ ਆਪਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਮਜ਼ਾਕ ਬਣਾਇਆ ਸੀ ਪੰਜਾਬ ਦੇ ਅੰਦਰ, ਉਹ ਮੂੰਹ ਖੁੱਲ ਗਿਆ।
2015 ਤੱਕ ਇਹ ਮੂੰਹ ਜ਼ਿਆਦਾ ਨਹੀਂ ਸੀ ਖੁੱਲਿਆ। 2015 ਚੋਂ ਇਹਨਾਂ ਲੋਕਾਂ ਦਾ ਮੂੰਹ ਜ਼ਿਆਦਾ ਖੁੱਲ ਗਿਆ, ਕਿਉਂਕਿ ਸੈਂਟਰ ਦੀਆਂ ਗਵਰਨਮੈਂਟ ਨੂੰ ਪਤਾ ਲੱਗ ਗਿਆ ਕਿ ਨਹੀਂ, ਇਹ ਆਪ ਹੀ ਬੰਦਾ ਸਿੱਖ ਵੀ ਇਹੋ ਜਿਹੇ ਨੇ, ਸਾਡਾ ਭੱਠਾ ਤਾਂ ਇੱਥੋਂ ਬੈਠਾ। ਸੋ ਸਿੱਖ ਜਥੇਬੰਦੀਆਂ ਬੋਲਦੀਆਂ ਨੇ, ਸਾਡਾ ਇੱਕ ਲੀਡਰ ਵੀ ਸਾਡੇ ਨਾਲ ਨਹੀਂ ਖਲੋਂਦਾ, ਇਹੋ ਜਿਹੇ ਟੌਪਿਕ ਤੇ ਆਉਂਦੇ ਹੀ ਨਹੀਂ ਹੈ, ਨਾ ਕਿਸੇ ਨੇ ਸਾਥ ਦਿੱਤਾ ਤੇ ਨਾ ਦੇਣਾ।
ਖਾਰਾ ਸਾਹਿਬ, ਸਿੱਖੀ ਦੀ ਗੱਲ ਤੁਸੀਂ ਹਾਲਾਂਕਿ ਅਕਸਰ ਜਿਹੜਾ ਕਰਦੇ ਰਹਿੰਦੇ ਹੋ, ਪਰ ਇੱਕ ਸਵਾਲ ਮੈਂ ਅੱਜ ਜ਼ਰੂਰ ਲੈਣਾ ਚਾਹੂੰਗਾ ਤੁਹਾਡੇ ਉੱਪਰ। ਇਹ ਸਵਾਲ ਬੜੇ ਖੜੇ ਹੁੰਦੇ ਨੇ, ਕਹਿੰਦੇ ਨੇ ਕਿ ਸਿੱਖੀ ਦੀ ਗੱਲ ਜਿਹੜੇ ਆ ਉਹ ਐਡਵੋਕੇਟ ਹਰਪਾਲ ਸਿੰਘ ਖਾਰਾ ਤਾਂ ਜਿਹੜੇ ਕਰਦੇ ਨੇ, ਪਰ ਕਹਿੰਦੇ ਖੁਦ ਸਾਬਤ ਸੂਰਤ ਸਿੱਖ ਨਹੀਂ ਆ, ਦਾੜੀ ਨੂੰ ਰੰਗਦੇ ਜਿਹੜੇ ਉਹ ਨੇ, ਖੁਦ ਸਾਬਤ ਸੂਰਤ ਸਿੱਖ ਨਹੀਂ ਤੇ ਕਹਿੰਦੇ ਗੱਲ ਉਹ ਸਿੱਖੀ ਦੀ ਕਰਦੇ ਨੇ।
ਦੇਖੋ, ਗੱਲ ਇਸ ਤਰ੍ਹਾਂ ਹੈ, ਇਹ ਕਿਤੇ ਨਹੀਂ ਲਿਖਿਆ, ਇਹ ਜ਼ਿਆਦਾਤਰ ਸ਼੍ਰੋਮਣੀ ਅਕਾਲੀ ਦਲ ਵਾਲੇ ਕਰ ਰਹੇ ਨੇ। ਉਹਨਾਂ ਦਾ ਮੈਂ ਤੁਹਾਨੂੰ ਦੱਸਣਾ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਕੀ ਹਾਲਾਤ ਨੇ। ਜੇ ਭਾਈ ਅੰਮ੍ਰਿਤਪਾਲ ਦੇ ਫਾਦਰ ਬੋਲੇ ਨੇ ਇਹਨਾਂ ਦੇ ਉਲਟ, ਤੇ ਥੱਲੇ ਕਾਂਗਰਸੀ ਏਜੰਟ ਲਿਖਣ ਲੱਗ ਗਏ ਨੇ। ਜੇ ਇਹਨਾਂ ਦੇ ਉਲਟ ਜਥੇਦਾਰ ਭਾਈ ਰਣਜੀਤ ਸਿੰਘ ਬੋਲਦੇ ਨੇ ਤਾਂ ਮੋਹਨ ਭਗਵਤ ਦੀ ਫੋਟੋ ਨਾਲ ਲਾ ਰਹੇ ਨੇ। ਹੁਣ ਮੋਹਨ ਭਗਵਤ ਕੌਣ ਸੀ, ਬੰਦਾ ਪੁੱਛਣ ਵਾਲਾ ਹੋਵੇ। ਤੁਸੀਂ ਤਾਂ ਜੈ ਪ੍ਰਕਾਸ਼ ਨਰਾਇਣ ਤੋਂ ਲੈ ਕੇ 1975 76 ਤੋਂ ਲੈ ਕੇ ਤੇ ਤੁਸੀਂ 2022 ਤੱਕ ਇਹਨਾਂ ਦੇ ਬੂਹੇ ਤੇ ਰਹੇ ਹੋ। ਭਾਈ ਜਥੇਦਾਰ ਰਣਜੀਤ ਸਿੰਘ ਦੀ ਇੱਕ ਫੋਟੋ ਦਿਖਾ ਕੇ ਉਹ ਮੋਹਨ ਭਗਵਤ ਨਾਲ ਨਹੀਂ, ਲਾਲਪੁਰੇ ਨਾਲ, ਸੌਰੀ, ਤੇ ਲਾਲਪੁਰੇ ਦੀ ਫੋਟੋ ਉਹਦੀ ਫੋਟੋ ਜੋੜ ਕੇ ਉਹਨੂੰ ਡੀਫੇਮ ਕਰ ਰਹੇ ਨੇ। ਪਰ ਤੁਹਾਡੀਆਂ ਫੋਟੋ ਤਾਂ ਸਾਰੀਆਂ ਹੀ ਉਹਨਾਂ ਦੇ ਨਾਲ ਨੇ, ਉਹ ਤੁਹਾਨੂੰ ਯਾਦ ਨਹੀਂ ਆਉਂਦਾ। ਹੁਣ ਦੂਸਰੀ ਗੱਲ ਰਹੀ, ਜਿਹੜਾ ਸਵਾਲ ਤੁਸੀਂ ਮੇਰੇ ਤੇ ਪੁੱਛਿਆ, ਸ਼੍ਰੋਮਣੀ ਅਕਾਲੀ ਦਲ ਦੇ ਜਿੰਨੇ ਮੈਕਸੀਮਮ ਅਹੁਦੇਦਾਰ ਨੇ ਉਹ ਸਾਰੇ ਹੀ ਮੋਨੇ ਨੇ, ਬਹੁਤ ਜ਼ਿਆਦਾ ਮੋਨੇ ਬੰਦੇ ਨੇ। ਉਹਨਾਂ ਬਾਰੇ ਸਵਾਲ ਤੁਸੀਂ ਕਿਉਂ ਨਹੀਂ ਕਰਦੇ? ਹੈ ਵੀ ਉਹ ਸਿੱਖ ਕਮਿਊਨਿਟੀ ਦੇ ਅੰਦਰ ਨੇ, ਨੰਬਰ 1। ਨੰਬਰ 2 ਤੇ ਕੀ ਚੱਕਰ ਹੈ ਇਸ ਦੇ ਵਿੱਚ, ਤੁਸੀਂ ਧਿਆਨ ਨਾਲ ਦੇਖੋ ਤਾਂ ਇਹ 'ਚ ਬੜੀ ਇਹ ਗੱਲ ਕਲੀਅਰ ਹੁੰਦੀ ਹੈ ਕਿ ਇਹਨਾਂ ਲੋਕਾਂ ਦਾ ਕੋਈ ਦੀਨ ਈਮਾਨ ਹੈ ਨਹੀਂ। ਇਹ ਜਦੋਂ ਵੋਟ ਲੈਂਦੇ ਨੇ ਉਦੋਂ ਕਹਿੰਦੇ ਨੇ ਕਿ ਸਾਨੂੰ ਮੋਨਾ ਬੰਦਾ ਜਾਂ ਦਾੜੀ ਰੰਗਣ ਵਾਲਾ ਬੰਦਾ ਵੋਟ ਨਾ ਪਾਵੇ, ਅਸੀਂ ਤਾਂ ਸ਼੍ਰੋਮਣੀ ਅਕਾਲੀ ਦਲ। ਇਹਨਾਂ ਨੇ ਕਿਤੇ ਕਿਹਾ ਹੈ ਕਿ ਸਾਨੂੰ ਬੰਦਾ ਉਹ ਵੋਟ ਪਾਵੇ ਜਿਹੜਾ ਗੁਰਸਿੱਖ ਬੰਦਾ ਵੋਟ ਪਾਵੇ? ਵੋਟ ਮੰਗਣ ਲਈ ਤਾਂ ਸਾਡੇ ਘਰਾਂ ਤੱਕ ਇਹਨਾਂ ਨੇ ਆਉਣਾ, ਵੋਟ ਮੰਗਣ ਲਈ ਤੁਹਾਡੇ ਜਾਂ ਮੇਰੇ ਵਰਗੇ ਬੰਦਿਆਂ ਕੋਲ, ਮੋਨਿਆਂ ਕੋਲ ਵੀ ਆਉਣਾ, ਪਰ ਸਵਾਲ ਨਾ ਪੁੱਛੋ ਇਹਨਾਂ ਨੂੰ। ਇਹਨਾਂ ਦਾ ਮਤਲਬ ਇਹ ਹੈ ਕਿ ਤੁਸੀਂ ਝੰਡੀਆਂ ਲੈ ਕੇ ਖਲੋ ਜਾਓ, ਵੋਟ ਸਾਨੂੰ ਦਾੜੀਆਂ ਵਾਲੇ, ਰੰਗਣ ਵਾਲੇ ਤੇ ਮੋਨਿਆਂ ਦੀ ਚਾਹੀਦੀ ਹੈ, ਪਰ ਸਵਾਲ ਨਾ ਪੁੱਛੋ। ਜੇ ਸਵਾਲ ਪੁੱਛੋਗੇ ਤਾਂ ਫਿਰ ਤੁਹਾਨੂੰ ਅਸੀਂ ਕਹਾਂਗੇ ਦਾੜੀ ਰੰਗਣ ਵਾਲਾ ਬੈਠਾ। ਜਾਂ ਤਾਂ ਅੱਜ ਕਹਿ ਦਿਓ ਨਾ, ਅੱਜ ਇਹਨਾਂ ਦਾ ਪ੍ਰਧਾਨ ਹੀ ਕਹਿ ਦੇ ਕਿ ਮੈਨੂੰ ਗੁਰਸਿੱਖ ਬੰਦੇ ਤੋਂ ਬਿਨਾਂ ਵੋਟ ਨਾ ਪਾਵੇ ਕੋਈ, ਗੱਲ ਹੀ ਖਤਮ ਹੋ ਗਈ, ਅਸੀਂ ਹੱਥ ਜੋੜ ਦਿਆਂਗੇ, ਵਾਕਿਆ ਸਹੀ ਬੰਦੇ ਨੇ। ਤੁਹਾਡੇ ਅਹੁਦੇਦਾਰ ਮੋਨੇ, ਤੁਹਾਡੀਆਂ ਵੋਟਾਂ ਤੁਸੀਂ ਇਹਨਾਂ ਤੋਂ ਲੈਂਦੇ ਹੋ, ਯਾਰੀ ਤੁਹਾਡੀ ਸ਼ਿਵ ਸੈਨਾ ਦੇ ਨਾਲ, ਯਾਰੀ ਤੁਹਾਡੀ ਸੌਦੇ ਸਾਧ ਦੇ ਨਾਲ, ਤੇ ਯਾਰ ਤੁਸੀਂ ਦੂਜਿਆਂ ਨੂੰ ਸਵਾਲ ਕਰਦੇ ਹੋ ਯਾਰ, ਭਾਈ ਰਣਜੀਤ ਸਿੰਘ ਨੂੰ ਕਰਦੇ ਹੋ, ਭਾਈ ਅੰਮ੍ਰਿਤਪਾਲ ਦੇ ਪਿਓ ਨੂੰ ਕਰਦੇ ਹੋ, ਮੇਰੇ ਵਰਗੇ ਬੰਦਿਆਂ ਨੂੰ ਕਰਦੇ ਹੋ, ਕਿ ਮਾੜੀ ਮੋਟੀ ਸ਼ਰਮ ਹੀ ਕਰ ਲਿਆ ਕਰੋ ਯਾਰ। ਕਿਸੇ ਚੈਨਲ ਤੇ ਬਹਿ ਕੇ ਡਿਬੇਟ ਹੀ ਕਰ ਲਓ, ਤੁਹਾਡਾ ਮੂੰਹ ਇੱਥੇ ਤਾਂ ਖੁੱਲਿਆ ਹੀ ਨਹੀਂ। ਧੀਆਂ ਭੈਣਾਂ ਸਿੱਖਾਂ ਦੀਆਂ ਕਹੀਆਂ ਸੀ ਉਸਨੇ 2022 ਚ, ਤੇ ਜਿਹਨੇ ਮੈਨੂੰ ਪੁੱਛਣ ਵਾਲੇ ਨੇ ਧੀਆਂ ਤੁਹਾਡੀਆਂ ਵੀ ਨੇ, ਸਾਡੀਆਂ ਵੀ ਨੇ। ਉਦੋਂ ਸ਼ਰਮ ਆਈ? ਉਦੋਂ ਬੋਲਣ ਨੂੰ ਜੀ ਕੀਤਾ? ਇੱਕ ਲਫ਼ਜ਼ ਨਹੀਂ ਤੁਸੀਂ ਬੋਲੇ ਉਦੋਂ ਯਾਰ। ਮਾਂ ਭੈਣ ਦੀ ਗਾਲ ਖਾ ਕੇ ਤੁਹਾਨੂੰ ਸ਼ਰਮ ਨਾ ਆਈ? ਉਦੋਂ ਤੁਹਾਡਾ ਮੂੰਹ ਨਹੀਂ ਖੁੱਲਿਆ। ਇੱਕ ਬੰਦਾ ਤੁਹਾਨੂੰ ਸਾਰਿਆਂ ਨੂੰ ਕਹਿੰਦਾ ਸੀ ਕਿ ਸਿੱਖਾਂ ਦੀਆਂ ਕੁੜੀਆਂ ਰਾਤ ਰੱਖਣੀਆਂ ਨੇ, ਉਦੋਂ ਤੁਹਾਨੂੰ ਗੁੱਸਾ ਨਹੀਂ ਆਇਆ? ਗੁੱਸਾ ਕਿਸ ਤੇ ਆਇਆ ਹੈ ਕਿ ਸਾਡੇ ਪ੍ਰਧਾਨ ਨੂੰ ਐਂ ਕਿਉਂ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਕੀਤੀ ਹੈ? ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਹੋਈ ਸੀ ਪੰਜਾਬ 'ਚ, ਤੁਹਾਨੂੰ ਉਦੋਂ ਸ਼ਰਮ ਨਾ ਆਈ? ਉਦੋਂ ਇੱਕ ਵਾਰੀ ਬੋਲੇ? ਤੁਹਾਨੂੰ ਇਹਦਾ ਚੇਤਾ ਕਿ ਸਾਡੀਆਂ ਦਾੜ੍ਹੀਆਂ ਰੰਗੀਆਂ ਨੇ ਯਾਰ, ਅਸੀਂ ਬੋਲਦੇ ਹਾਂ, ਇਹ ਕਾਨੂੰਨ ਤਾਂ ਤੁਸੀਂ ਕਰਨੇ ਸੀ। ਜੇ ਤੁਸੀਂ ਚੰਗੇ ਹੁੰਦੇ ਤਾਂ ਫਿਰ ਲੋੜ ਕੀ ਸੀ ਐਸ ਤੇ ਹੀ ਬੋਲ ਪੈਂਦੇ ਜਿਹੜਾ ਆਹ ਬੋਲਿਆ ਸੀ, ਆਹ ਹਿੰਦੂ ਫੋਰਸ ਵਾਲਾ, ਹਿੰਦੂ ਟਾਈਗਰ ਫੋਰਸ ਵਾਲਾ, ਇਹਦੇ ਉਲਟੀ ਜਲੂਸ ਕੱਢੋ ਨਾ, ਨਾਲੇ ਸਾਰਾ ਕੁਝ ਤੁਹਾਡਾ ਵੀ ਬਾਹਰ, ਉਹ ਵੀ ਦੱਸਣਗੇ ਕਿ ਤੁਸੀਂ ਕੌਣ ਹੋ। ਸੋ ਜਥੇਦਾਰ ਰਣਜੀਤ ਸਿੰਘ ਬਾਰੇ ਬੋਲਣਾ ਯਾਰ, ਉਹਦੀ ਕੁਰਬਾਨੀ ਦਾ ਵੇਖ ਲਓ, ਬੰਦੇ ਨੇ ਕੰਮ ਕਿੰਨਾ ਵੱਡਾ ਕੀਤਾ। ਤੁਸੀਂ ਕੀ ਕੀਤਾ? ਤੁਸੀਂ ਯਾਰੀਆਂ ਪੁਗਾਈਆਂ, ਉਸ ਬੰਦੇ ਨੇ ਯਾਰ ਜਾ ਕੇ ਬਦਲਾ ਲਿਆ 13 ਸਿੱਖਾਂ ਦਾ ਯਾਰ, ਉਹਦਾ ਤਾਂ ਤੁਹਾਡਾ ਜ਼ਮੀਨ ਅਸਮਾਨ ਦਾ ਫਰਕ ਹੈ ਯਾਰ। ਮੈਂ ਕੋਈ ਪਰਸਨਲ ਜਾਣਦਾ ਨਹੀਂ ਭਾਈ ਰਣਜੀਤ ਸਿੰਘ ਨੂੰ, ਮੈਂ ਅੱਜ ਤੱਕ ਕਿਤੇ ਮਿਲਿਆ ਨਹੀਂ, ਪਰ ਆਪਾਂ ਜਿਹੜੀ ਇੱਕ ਪਿਕਚਰ ਤਾਂ ਬੰਦੇ ਦੀ ਬਣੀ ਹੁੰਦੀ ਹੈ ਨਾ, ਠੀਕ ਹੈ ਨਾ। ਸੋ ਅੰਮ੍ਰਿਤਪਾਲ ਦੇ ਫਾਦਰ ਬਾਰੇ ਬੋਲਣਾ, ਉਹ ਉਹਨੇ ਬੜੀ ਨਾਰਮਲ ਗੱਲ ਕੀਤੀ ਹੈ ਉਹਦੇ ਫਾਦਰ ਨੇ, ਤਾਂ ਉਹਨੂੰ ਇੱਕ ਲਫ਼ਜ਼ ਕਹਿਣਾ ਕਿ ਤੂੰ ਕਾਂਗਰਸ ਦਾ ਏਜੰਟ ਹੈ। ਤੁਸੀਂ ਜੈ ਪ੍ਰਕਾਸ਼ ਨਾਰਾਇਣ ਤੋਂ ਲੈ ਕੇ ਤੇ ਸੂਰੀ ਤੱਕ ਤੁਸੀਂ ਯਾਰੀ ਪੁਗਾ ਸਕਦੇ ਹੋ। ਤੁਸੀਂ ਸੱਚੇ ਜਿਹੜਾ ਸੌਦੇ ਵਾਲਾ ਸਾਧ ਹੈ, ਉਹਦੇ ਨਾਲ ਤੁਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਤੋਂ ਲੈ ਕੇ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੱਕ ਤੁਹਾਡੀ ਯਾਰੀ ਅੱਜ ਤੱਕ ਨਾਰਮਲ ਰਹਿ ਰਹੀ ਉਸ ਬੰਦੇ ਨਾਲ, ਤੇ ਤੁਸੀਂ ਦੂਜਿਆਂ ਨੂੰ ਸਵਾਲ ਕਰਦੇ ਜੀ। ਸੋ ਇਹਨਾਂ ਬੰਦਿਆਂ ਬਾਰੇ ਤਾਂ ਗਰੇਵਾਲ ਸਾਹਿਬ ਗੱਲ ਕਰਨੀ ਵੀ ਗੁਨਾਹ ਹੈ ਕਿ ਬੰਦੇ ਵਧੀਆ ਨਹੀਂ ਇਹ, ਇਹਨਾਂ ਨੂੰ ਤਾਂ ਇੰਨੀ ਅਕਲ ਹੀ ਨਹੀਂ ਕਿ ਤੁਸੀਂ ਬੋਲਦੇ ਕਿਹਨਾਂ ਦੇ ਉਲਟ ਜੇ। ਜਦੋਂ ਬੋਲਣ ਦਾ ਟਾਈਮ ਸੀ ਬੋਲਣਾ ਉਦੋਂ ਸੀ, ਜਦੋਂ ਆਪਣੀਆਂ ਧੀਆਂ ਭੈਣਾਂ ਨੂੰ ਗਾਲਾਂ ਕੱਢਦੇ ਸੀ ਉਦੋਂ ਇੱਕ ਲਫ਼ਜ਼ ਨਹੀਂ ਬੋਲੇ ਆਪਾਂ। ਭੈਣ ਦੀ ਗਾਲ, ਸਿਰ ਤੇ ਪੱਗ ਬੰਨ੍ਹੀ ਹੋਵੇ ਤੇ ਭੈਣ ਦੀ ਗਾਲ ਕੁਹਾ ਕੇ, ਧੀ ਦੀ ਗਾਲ ਖਾ ਕੇ ਤੁਸੀਂ ਸੌਂ ਜਾਂਦੇ ਸੀ, ਉਦੋਂ ਵੀ ਅਸੀਂ ਬੋਲਦੇ ਸੀ ਦਾੜ੍ਹੀਆਂ ਰੰਗਣ ਵਾਲੇ, ਤੁਸੀਂ ਤਾਂ ਉਦੋਂ ਵੀ ਨਹੀਂ ਬੋਲੇ। ਕੇਸ ਵੀ ਅਸੀਂ ਲੜਦੇ ਰਹੇ ਉਹਨਾਂ ਦੇ। ਸੋ ਮੈਂ ਕਹੂੰਗਾ ਜਥੇਬੰਦੀਆਂ ਬੈਟਰ ਨੇ, ਚਾਹੇ ਦਲ ਖਾਲਸਾ ਹੈ, ਚਾਹੇ ਕੋਈ ਵੀ ਜਥੇਬੰਦੀ ਹੈ, ਜਿਹੜੇ ਤੁਹਾਡੇ ਧਰਮ ਦੇ ਨਾਲ ਖਲੋਤੇ ਨੇ, ਤੁਹਾਡੇ ਨਾਲ ਖਲੋਂਦੇ ਨੇ। ਚਾਹੇ ਸਰਦਾਰ ਅਵਤਾਰ ਸਿੰਘ ਬਜ਼ੁਰਗ ਬੰਦਾ ਹੈ, ਉਹ ਭੱਜ ਨੱਸ ਕੇ ਪਰਚਾ ਦਰਜ ਕਰਾਉਂਦਾ ਹੈ। ਤੋ ਇਹੋ ਜਿਹੇ ਬੰਦੇ ਸਾਡੇ ਆਪ ਦੇ ਨੇ, ਇਹ ਸਾਡੇ ਕਿੱਧਰ ਦੇ ਆਪ ਦੇ ਨੇ?
ਜੀ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਸਤਿ ਸ੍ਰੀ ਅਕਾਲ ਜੀ।
ਮੇਰੇ ਨਾਲ Adv Harpal Singh Khara ਹੋਰੀਂ ਸੀ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।